ਟੁੱਟਿਆ ਜ਼ਿੰਦਾ ਟੁੱਟੀ ਅਲਮਾਰੀ ਅਤੇ ਖਿਲਰਿਆ ਸਮਾਨ ਤਸਵੀਰਾਂ ਹੁਸ਼ਿਆਰਪੁਰ ਦੇ ਪਵਾਨੀ ਨਗਰ ਚ ਗਲੀ ਨੰਬਰ 4 ਦੇ ਇੱਕ ਘਰ ਦੀਆਂ ਨੇ ਇੱਥੇ ਚੋਰਾਂ ਵੱਲੋਂ ਲੱਖਾਂ ਰੁਪਏ ਨਕਦੀ ਅਤੇ ਲੱਖਾਂ ਦੇ ਹੀ ਗਹਿਣੇ ਤੇ ਹੱਥ ਸਾਭ ਕੀਤੇ ਗਏ ਪਰਿਵਾਰ ਦੇਰ ਗਿਆ ਹੋਇਆ ਸੀ ਅੱਜ ਅਸੀਂ ਤਾਂ ਡੇਰੇ ਗਿਆ ਅਸੀਂ ਬਿਆਸ ਜੀ ਸੇਵਾ ਤੇ ਗਏ ਸੀ ਤੇ ਸਾਨੂੰ ਦੁਪਹਿਰੇ ਫੋਨ ਆਇਆ ਬਟੀਆਂ ਸਾਡੀ ਦਾ ਕਹਿੰਦੇ ਵੀ ਤੁਸੀਂ ਸਰਜੀਤ ਦਾ ਫੋਨ ਹੀ ਚੱਕਦੇ ਮੈਂ ਕਿਹਾ ਵੀ ਅਸੀਂ ਸਾਇਲੈਂਟ ਤੇ ਲਾਇਆ ਸੀਗਾ ਤਾਂ ਨਹੀਂ ਚੱਕਦੇ ਉਹ ਕਹਿੰਦਾ ਉਹ ਤਾਂ ਨੁਕਸਾਨ ਹੋ ਗਿਆ ਘਬਰਾਇਆ ਬਹੁਤ ਐਬ ਤੁਸੀਂ ਨੂੰ ਫੋਨ ਕਰੋ ਫਿਰ ਮੈਂ ਫੋਨ ਕੀਤਾ ਤਾਂ ਬੜਾ ਘਬਰਾਉਂਦਾ ਸੀਗਾ ਜਿਹੜੀ ਬਹੁਤ ਨੁਕਸਾਨ ਹੋ ਗਿਆ ਆਪਣਾ ਤੇ ਫਿਰ ਮੈਂ ਪੁੱਛਿਆ ਕਹਿੰਦਾ ਵੀ ਗਹਿਣੇ ਗੱਟੇ ਵੀ ਸਾਰੇ ਲਗਾਏ ਤੇ ਕੈਸ਼ ਜਿੰਨਾ ਸੀਗਾ ਉਹ ਵੀ ਲਗਾ ਗਿਆ ਜੀ ਤੇ ਬਾਹਰੋਂ ਬੜੇ ਆ ਅੰਦਰ ਆ ਕੇ ਲਮਾਰੀਆਂ ਸਾਡੀਆਂ ਸਾਰੀਆਂ ਪੰਨ ਤੋੜ ਦਿੱਤੀਆਂ ਉਹਨਾਂ ਨੇ ਲੋਕਰ ਜਿਹੜੇ ਸੀਗੇ ਉਹ ਤੋੜ ਦਿੱਤੇ ਆ ਲੋਕਰ ਤੋੜ ਕੇ ਤਾਂ ਫਿਰ ਉਹ ਵਾਪਸ ਜਿਹਲੇ ਜਾ ਰਿਹਾ ਸੀਗਾ ਗਵਾਂਡੀ ਨੇ ਦੇਖਿਆ ਸਾਡੇ ਨੂੰ ਬਾਥਰੂਮ ਦੇ ਉੱਪਰ ਖੜਾ ਸੀਗਾ ਜੀ ਉਹ ਉਹ ਕਹਿੰਦਾ ਤੂੰ ਕਿੱਦਾਂ ਖੜਾਵੇਂ ਇੱਥੇ ਕੀ ਲੈਣਾ ਕਿੱਦਾਂ ਬੜੇ ਅੰਦਰ ਉਹਨਾਂ ਬਾਹਰਲੇ ਪਾਸੇ ਸ਼ਾਲ ਮਾਰ ਦਿੱਤੀ ਸ਼ਾਲ ਮਾਰ ਕੇ ਨੱਠਿਆ ਬੰਦਾ ਉਹਦੇ ਮਗਰ ਨੱਠਾ ਬੰਦਾ ਮਗਰ ਨੱਠਣ ਦੇ ਬਾਵਜੂਦ ਬਹੁਤ ਕਾਫੀ ਤੇਜ਼ੀ ਨਾਲ ਦੌੜ ਗਿਆ ਬੰਦੇ ਦੇ ਚੁੱਕ ਪਈ ਸੀ ਜਿਸ ਕਰਕੇ ਉਹ ਫੜ ਨਹੀਂ ਸਕਿਆ ਨਹੀਂ ਤਾਂ ਉਹਨੇ ਫੜ ਲੈਣਾ ਸੀ ਉਹਨੂੰ ਇਦਾਂ ਕਰਕੇ ਉਹ ਚਲਾ ਗਿਆ ਦੂਰ ਨੁਕਸਾਨ ਕਿੰਨਾ ਕੋਈ ਹੈ ਨੁਕਸਾਨ ਤਕਰੀਬਨ ਸਾਡਾ 22 ਲੱਖ ਤੋਂ 3 ਲੱਖ ਦੇ ਕਰੀਬ ਦਾ ਕੈਸ਼ ਲੈ ਕੇ ਗਿਆ ਜੀ ਕਾਕੇ ਸਾਡੇ ਅਲੱਗ ਪੈਸੇ ਸੀਗੇ ਤਬ نو ਸਾਡੀ ਦੇ ਪੈਸੇ ਅਲੱਗ ਸਗੇ ਉਹਦੇ ਮਾਪਿਆਂ ਨੇ ਵੀ ਇਹਨੂੰ ਕੁਛ ਦਿੱਤੇ ਹੋ ਸਗੇ ਖਰਚੜੇ ਨੂੰ ਬੱਚਿਆਂ ਨੇ ਅਲੱਗ ਆਪਣੇ ਪੈਸੇ ਜੋੜੇ ਹੋ ਸਗੇ ਜੀ ਟੋਟਲ 2.5 ਤੋਂ 3 ਲੱਖ ਦੇ ਕਰੀਬ ਸਾਡਾ ਇਹ ਨੁਕਸਾਨ ਹੋਇਆ ਜਿਹੜਾ ਕੈਸ਼ ਬਾਕੀ ਬਾਕੀ ਗਹਿਣੇ ਸਾਡੇ ਤਕਰੀਬਨ 4k ਦੇ ਕਰੀਬ 4k ਲੱਖ ਦੇ ਕਰੀਬ ਟੋਟਲੀ ਸਾਰੇ ਗਹਿਣੇ ਜਿੰਨੇ ਸਗੇ ਨਾ ਬਹੂ ਰਾਣੀ ਦੇ ਟੋਟਲ ਕਿੰਨਾ ਆਪਾਂ 6.5-7 ਲੱਖ ਤਾਂ ਨਿਕਾਣ 7 ਲੱਖ ਦੇ ਨੇੜੇ ਤੇੜੀ ਕਰ ਲਓ ਥੋੜਾ ਉੱਪਰ ਥੱਲੇ ਨਾ ਤਾਂ ਗਹਿਣੇ ਜੋਖੀ ਹੋ ਸਗੇ ਤਨਾ ਪੂਰੇ ਪੈਸੇ ਦੇ ਐਗਜ਼ੈਕਟ ਫਿਗਰ ਦਾ ਯਾਦ ਹੁੰਦਾ ਕਿ ਕਿੰਨੇ ਪੈਸੇ ਆ ਬੱਚੇ ਜੋ ਕੱਕਾ ਸਾਡੇ ਜਲੇ ਸ਼ਾਮ ਨੂੰ ਘਰ ਨੂੰ ਆਦਾ ਤੇ ਗੁੱਡੀਆਂ ਨੂੰ ਪੈਸੇ ਦੇਂਦਾ ਪਿਆ ਰਖ ਲਾ ਉਹ ਇਕੱਠੇ ਕਰੀ ਜਾਂਦੀ ਸੀ ਉਹ ਜੀ ਇਹ ਕਿੰਨੇ ਕ ਵਜੇ ਦੀ ਗੱਲ ਆ ਜੀ ਇਹ ਦੁਪਹਿਰੇ ਅੰਦਾਜ਼ਾ 11:00 ਵਜੇ ਦੇ ਕਰੀਬ ਅੰਦਰ ਬੜਿਆ ਜੀ ਤੇ 1 ਘੰਟੇ ਡੇਢ ਘੰਟੇ ਬਾਅਦ ਫਿਰ ਜਿਸਲੇ ਚੋਰ ਉੱਤਰਿਆ ਤਾਂ ਫਿਰ ਗਵੰਡੀ ਨੇ ਸਾਡੇ ਲੜਕੇ ਨੂੰ ਫੋਨ ਕੀਤਾ ਤੇ ਤੁਹਾਡੇ ਘਰ ਚੋਰੀ ਹੋ ਗਈ ਤਾਂ ਆ ਜਾਓ ਫੇ ਉਹ ਆਇਆ ਤਾਂ ਫਿਰ ਅੰਦਰੋਂ ਉਹਨਾਂ ਨੇ ਕੁੰਡਾ ਲਾਇਆ ਸਗਾ ਚੋਰ ਇੱਕ ਹੀ ਸੀਗਾ ਜੀ ਉਸਨੇ ਤਾਂ ਇੱਕੋ ਦੇਖਿਆ ਜੀ ਹੁਣ ਇਹ ਨਹੀਂ ਪਤਾ ਕਿੰਨੇ ਹੋਗੇ ਜੀ ਉਸ ਵੇਲੇ ਤਾਂ ਚੋਰ ਇੱਕੋ ਸੀਗਾ ਜਿਸਲੇ ਉਹਨੇ ਦੇਖਿਆ ਦੌੜ ਗਿਆ ਉਹ ਔਰ ਕੱਲ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਨਲੋਈਆਂ ਚੌਕ ਦੇ ਵਿੱਚ ਯੂਰੀ ਲਾਈ ਆ ਉਹ ਹੁਣ ਸਾਡੇ ਘਰ ਆਏ ਸੀਗੇ ਬੰਦੇ ਜੀ ਉਹਨਾਂ ਨੇ ਦੇਖਿਆ ਜਿਦਾਂ ਅਲਮਾਰੀਆਂ ਇਹੇ ਤੋੜੀਆਂ ਸਾਡੇ ਵੀ ਕਹਿੰਦੇ ਇਦਾਂ ਹੀ ਅਲਮਾਰੀਆਂ ਤੋੜੀਆਂ ਸਾਰੀਆਂ ਸੀਸੀਟੀ ਵੀ ਕੋਈ ਆਈ ਨਹੀਂ ਸਾਡੇ ਸੀਸੀਟੀ ਸਾਹ ਹਾਂ ਦੂਰ ਹੋਣੀ ਆ ਸਾਡੇ ਨੇੜੇ ਇੱਥੇ ਹਨੇ ਜੀ ਉਸੇ ਤਰ੍ਹਾਂ ਅਲਮਾਰੀਆਂ ਉਹਨਾਂ ਦੀ ਵੀ ਤੋੜੀਆਂ ਉਸੇ ਤਰ੍ਹਾਂ ਖਲਾਰਾ ਉਹਨਾਂ ਦੇ ਪਾਇਆ ਔਰ ਉਹਨਾਂ ਨੇ ਉਹਨਾਂ ਦੇ ਘਰ ਕੈਮਰੇ ਲੱਗੇ ਸੀਗੇ ਮੂਵੀ ਦੇ ਵਿੱਚ ਉਹਦਾ ਸਾਈਕਲ ਵੀ ਆਇਆ ਜੀ ਜਿਹੜਾ ਸਾਈਕਲ ਮੂਵੀ ਦੇ ਵਿੱਚ ਆ ਉਹ ਹੀ ਸਾਈਕਲ ਸਾਡੇ ਘਰ ਦੇ ਮੋੜੇ ਖੜਾ ਹੀ ਐ ਇਸ ਵੇਲੇ ਸੇਮ ਉਹੀ ਛੱਡ ਗਿਆ ਬਿਲਕੁਲ ਸਾਈਕਲ ਛੱਡ ਗਿਆ ਸਾਈਕਲ ਦੇ ਮਗਰ ਸ਼ਰਟ ਆ ਜਿਹੜੀ ਸ਼ਰਟ ਉਹ ਦਿਨ ਉਹਨੇ ਪਾਈ ਸੀ ਉਹਦੇ ਨਾਲ ਦੀ ਸ਼ਰਟ ਆ ਜਿਹੜੇ ਉਹ ਮੂਵੀ ਦੇ ਵਿੱਚ ਉਹਦੇ ਬੂਟ ਆ ਉਹਦੇ ਨਾਲ ਦੇ ਬੂਟ ਇੱਥੇ ਛੱਡ ਗਿਆ ਉਹਨੂੰ ਪੁਲਿਸ ਨੂੰ ਇਨਫੋਰਮ ਦਿੱਤੀ ਪੁਲਿਸ ਆਈ ਸੀ ਪੁਲਿਸ ਹਾਂਜੀ ਆਈ ਸੀ ਜੀ ਪੁੱਛ ਕੇ ਚੱਲ ਗਿਆ ਜੀ ਉਹ ਉਹ ਤਾਂ ਆਪਣੀਆਂ ਗੱਲਾਂ ਹੀ ਕਰਦੇ ਸੀਗੇ ਜੀ ਇੱਕ ਨਹੀਂ ਹੋਣਾ ਜੀ ਚਾਰ ਹੋਣੇ ਆ ਤਿੰਨ ਹੋਣੇ ਆ ਤੁਹਾਨੂੰ ਕੀ ਪਤਾ ਆਪਣੇ ਕਹਾਣੇ ਪਾਉਂਦੇ ਸੀ ਉਹ ਤਾਂ ਠੀਕ ਕੀ ਮੰਗ ਕਰਦਾ ਤੁਸੀਂ ਹੈ ਬਸ ਇਹੀ ਚਾਹੁੰਦੇ ਅਸੀਂ ਕਰਨੇ ਪੇ ਪ੍ਰਸ਼ਾਸਨ ਨੂੰ ਥੋੜਾ ਜਿਆ ਐਸਾ ਹੋਣਾ ਚਾਹੀਦਾ ਕਿ ਥੋੜਾ ਜਿਆ ਨੌਕਰੀਆਂ ਦਾ ਧਿਆਨ ਤਾਂ ਕਿ ਲੋਕਾਂ ਦਾ ਧਿਆਨ ਬੁਰੇ ਪਾਸੇ ਨੂੰ ਨਾ ਜਾਵੇ ਕੁਝ ਚਾਉਂਦੇ ਆਂ ਵੀ ਉਹ ਨਸ਼ੇ ਤੋਂ ਥੋੜਾ ਜਿਹਾ ਛੁਟਕਾਰਾ ਪਾਉਣ ਕਿਸ ਤਰ੍ਹਾਂ ਲੋਕਾਂ ਦਾ ਜਿਨ੍ਹਾਂ ਨੂੰ ਹੁਣ ਨਸ਼ਾ ਲੱਗਾ ਨਸ਼ਾ ਉਹਨਾਂ ਦਾ ਜਿਹੜੇ ਤੋੜ-ਤੋੜ ਕੇ ਉਹਨਾਂ ਨੂੰ ਖਾਂਦਾ ਪੈਸਾ ਕੋਲ ਨਹੀਂ ਹੁੰਦਾ ਫਿਰ ਸੋਚਦੇ ਵੀ ਕਿੱਥੇ ਅਸੀਂ ਕੁਝ ਕਰ ਸਕਦੇ ਆਂ ਫਿਰ ਉਸ ਵੇਲੇ ਉਹ ਜਿੱਥੇ ਵੀ ਉਹਨਾਂ ਦਾ ਦਾਗ ਲੱਗਦਾ ਉੱਥੇ ਚੋਰੀ ਕਰਕੇ ਤਾਂ ਆਪਣੇ ਨਸ਼ੇ ਪੂਰੇ ਕਰਦੇ ਜਿਸ ਕਰਕੇ ਜਿਸ ਕਰਕੇ ਇਹ ਦਿੱਕਤ ਆਉਂਦੀ ਹੈ ਜੀ